ਇਹ ਫਾਰਮੂਲੇ ਦਾ ਨਾਮ ਹੈ ਜੀ ਲਵ ਚਾਰਜਰ।
ਅੱਛਾ।
ਲਾਈਫ ਤੁਹਾਡੀ ਚੇਂਜ ਹੋ ਜਾਏਗੀ, ਤੁਸੀਂ ਆਪ ਕਹੋਗੇ ਵੀ ਆਨੰਦ ਆ ਗਿਆ, ਸਵਾਦ ਆ ਗਿਆ। ਤੁਸੀਂ ਅੱਜ ਦੇਖੋ, ਤੁਸੀਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਇੰਸਟਾਗ੍ਰਾਮ ਖੋਲ੍ਹ ਲਓ, YouTube ਖੋਲ੍ਹ ਲਓ, ਤੁਹਾਨੂੰ ਝੜੀ ਲੱਗੀ ਲੱਭ ਜਾਣੀ ਹੈ ਸੌਦਾ ਵੇਚਣ ਵਾਲਿਆਂ ਦੀ। ਸੌਦਾ ਕਿੱਦਾਂ ਵੇਚਣਾ ਜੀ? ਮੈਂ ਫਲਾਣਾ ਪ੍ਰੋਡਕਟ ਤਿਆਰ ਕੀਤਾ ਜੀ, ਇਹਦੇ ਬੱਲੇ ਬੱਲੇ ਹੋ ਗਈ, ਇਹਦਾ ਫਲਾਣਾ ਹੋ ਗਿਆ। ਜਿਹੜਾ ਬੰਦਾ ਮਾਤੜ ਬੰਦਾ ਜਿਹੜਾ ਨਹੀਂ ਅਫੋਰਡ ਕਰਦਾ, ਉਹਦੇ ਬਾਰੇ ਕਿਸੇ ਨੇ ਸੋਚਿਆ ਕੋਈ? ਸਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਸਮਝ ਲਓ ਵੀ ਆਸ਼ੀਰਵਾਦ ਮਿਲਿਆ ਵੱਡਿਆਂ ਦਾ, ਉਹ ਆਸ਼ੀਰਵਾਦ ਨੂੰ ਅਸੀਂ ਪਾਸ ਔਨ ਕੀਤਾ।
ਹੂੰ।
ਆਪਣੀ ਮਿਹਨਤ ਦਾ ਜਿਹੜਾ ਨਿਚੋੜ ਏ ਉਹ ਤੁਹਾਡੇ ਲੋਕਾਂ ਨੂੰ ਮਤਲਬ ਪਬਲਿਕ ਕੀਤਾ ਆਪਾਂ ਉਹਨੂੰ। ਪਬਲਿਕ 'ਚ ਦੇਣ ਦਾ ਮਤਲਬ ਇਹ ਵੇ ਕਿ ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਉਹ ਸਾਡੇ ਤਾਈਂ ਨਾ ਰਹਿ ਜਾਣ, ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਵੀ ਇਹ ਚੀਜ਼ਾਂ ਬਾਰੇ ਗਿਆਨ ਹੋਣਾ ਚਾਹੀਦਾ, ਇਲਮ ਹੋਣਾ ਚਾਹੀਦਾ ਵੀ ਜਿਹੜੀਆਂ ਘਰ ਦੀਆਂ ਕਿਚਨ ਆਈਟਮਸ ਜਿਹਨੂੰ ਆਪਾਂ ਕਹਿੰਦੇ ਆ, ਜਿਹੜੀਆਂ ਹਰ ਇੱਕ ਰਸੋਈ ਦੇ ਵਿੱਚ ਆਮ ਪਈਆਂ, ਉਹਨਾਂ ਨੂੰ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਇੱਦਾਂ ਦਾ ਵਰਤੋ ਵੀ ਇਹ ਮੈਡੀਸਨ ਪ੍ਰੋਪਰਟੀਜ਼ ਹੈਗੀਆਂ ਇਹਨਾਂ ਦੇ ਵਿੱਚ। ਮਲਟੀ ਵਿਟਾਮਿਨ ਕੈਪਸੂਲ ਲੈ ਲਈਏ, ਮਹਿੰਗੇ ਪ੍ਰੋਡਕਟ ਲੈ ਲਈਏ, ਉਹਨਾਂ ਨੇ ਹੀ ਸਭ ਕੁਝ ਕਰਨਾ। ਕਦੀ ਤੁਸੀਂ ਜਾ ਕੇ ਇਹਨਾਂ ਚੀਜ਼ਾਂ ਬਾਰੇ ਗੂਗਲ ਤੇ ਕ੍ਰਾਸ ਚੈੱਕ ਕਰੋ ਵੀ ਇਹਨਾਂ ਦੇ ਵਿੱਚ ਕਿੰਨੇ ਵਿਟਾਮਿਨਸ ਨੇ, ਕਿੰਨੇ ਮਿਨਰਲਸ ਨੇ, ਜ਼ਿੰਕ ਹੈਗੀ ਇਹਦੇ ਵਿੱਚ, ਜਿਹੜੀ ਜਿਹੜੀ ਚੀਜ਼, ਪੋਟਾਸ਼ੀਅਮ ਹੈਗੀ ਹੈ, ਫਾਸਫੋਰਸ ਹੈਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਮਲਟੀ ਵਿਟਾਮਿਨ ਕੈਪਸੂਲਾਂ 'ਚ ਵੀ ਨਹੀਂ ਮਿਲਦੀਆਂ, ਜਿਹੜੇ ਕਿ ਤੁਸੀਂ ਹਜ਼ਾਰਾਂ ਰੁਪਈਏ ਖਰਚ ਕੇ ਲਾਈਨ 'ਚ ਲੱਗ ਕੇ ਲੈ ਕੇ ਆਉਂਦੇ ਹੋ, ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਵੀ ਨਹੀਂ ਹੈਗੀਆਂ, ਉਹਨਾਂ ਦਾ ਬਾਹਰੋਂ ਪੜ੍ਹ ਲਓ ਕੀ ਕੁਛ ਉਹਨਾਂ ਦੇ ਵਿੱਚ ਪਾਇਆ ਉਹਨਾਂ ਨੇ, ਤੇ ਇਹਦਾ ਵੀ ਇੱਕ ਵਾਰੀ ਗੂਗਲ ਕਰਕੇ ਚੈੱਕ ਕਰ ਲਓ।
ਹੂੰ। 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 ਹੂੰ।
ਜੇ ਉਸ ਤੋਂ ਸਮਾਨ ਜ਼ਿਆਦਾ ਨਾ ਨਿਕਲਿਆ ਤੇ ਫਿਰ ਮੈਂ ਜ਼ਿੰਮੇਵਾਰ ਹਾਂ। ਜਿਹੜਾ ਲਵ ਚਾਰਜਰ ਹੈ ਨਾ, ਇਹਨੇ ਸਿਰਫ ਇਹਦਾ ਨਾਂ ਹੀ ਨਹੀਂ ਲਵ ਚਾਰਜਰ ਰੱਖਿਆ, ਇਹਨੇ ਤੁਹਾਨੂੰ ਵਾਕਈ ਚਾਰਜ ਕਰਨਾ। ਕਿੱਦਾਂ ਚਾਰਜ ਕਰਨਾ? ਜਿਹੜਾ ਲਵ ਤੁਹਾਡਾ, ਇਹਦੇ ਵਿੱਚ ਲਵ ਵਰਡ ਪਾਇਆ, ਇਹ ਲਵ ਹੈਗਾ ਤੁਹਾਡਾ ਆਪਣੀ ਬਾਡੀ ਦੇ ਨਾਲ, ਤੁਹਾਡੇ ਆਪਣੇ ਸਰੀਰ ਨਾਲ ਲਵ, ਜਿਹਨੂੰ ਆਪਾਂ ਕਹਿੰਦੇ ਆ ਅੰਗਰੇਜ਼ੀ ਦੇ ਵਿੱਚ ਸੈਲਫ ਲਵ।
ਠੀਕ ਹੈ। ਹੂੰ।
ਇਹ ਵੇ ਕਿ ਇਹਨੇ ਬਾਡੀ ਨੂੰ ਕਲੀਨ ਕਰਨਾ, ਸਾਫ਼ ਕਰਨਾ, ਠੀਕ ਹੈ, ਬਾਡੀ ਨੂੰ ਡੀਟੌਕਸ ਕਰਨਾ, ਜਿਹੜੀਆਂ ਜਿਹੜੀਆਂ ਬਾਡੀ ਦੇ ਵਿੱਚ ਕੀਟਾਣੂ ਗੰਦਗੀ ਜਮ੍ਹਾਂ ਹੋਈ ਪਈ ਏ ਉਹਨੂੰ ਇਹਨੇ ਸਾਫ਼ ਕਰਨਾ, ਫਿਰ ਤੁਹਾਡੀ ਬਾਡੀ ਨੂੰ ਇੱਕਦਮ ਨਰੋਇਆ ਬਣਾ ਦੇਣਾ।
ਠੀਕ ਹੈ।
ਤੁਹਾਨੂੰ ਆਪਣੇ ਆਪ ਨੂੰ ਫੀਲ ਹੋਣਾ, ਇੰਨਾ ਐਨਰਜੀ ਆ ਜਾਣੀ, ਇੰਨੀ ਤਾਕਤ ਆ ਜਾਣੀ ਹੈ ਵੀ ਤੁਹਾਡੇ ਜਿਹੜਾ ਪਾਰਟਨਰ ਏ ਉਹਨੇ ਵੀ ਤੁਹਾਨੂੰ ਕਹਿਣਾ ਸ਼ੁਰੂ ਕਰ ਦੇਣਾ ਵੀ ਇਹ ਲਵ ਚਾਰਜਰ ਕਿੱਥੋਂ ਲੈ ਕੇ ਆਇਆ। ਹਕੀਕਤ ਟੀਵੀ ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭਰਾਵਾਂ ਦਾ ਮੇਰੇ ਵੱਲੋਂ, ਯਾਨੀ ਕਿ ਵੈਦ ਹਰਸ਼ਵੀਰ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਇਹ ਫਾਰਮੂਲੇ ਦਾ ਨਾਮ ਹੈ ਜੀ ਲਵ ਚਾਰਜਰ।
ਅੱਛਾ।
ਲਾਈਫ ਤੁਹਾਡੀ ਚੇਂਜ ਹੋ ਜਾਏਗੀ, ਤੁਸੀਂ ਆਪ ਕਹੋਗੇ ਵੀ ਆਨੰਦ ਆ ਗਿਆ, ਸਵਾਦ ਆ ਗਿਆ।
ਅੱਛਾ।
ਇਦਾਂ ਦੇ ਥੱਲੇ ਕਮੈਂਟਾਂ ਦੀ ਨਾ ਮੇਰੇ ਭਰਾਵਾਂ ਨੇ ਝੜੀ ਲਾ ਦੇਣੀ ਹੈ। ਇੱਕ ਤੇ ਮੈਂ ਪਹਿਲੇ ਜਿਹੜਾ ਇਸ ਤੋਂ ਪਹਿਲੇ ਸਾਡਾ ਵੀਡੀਓ ਆਇਆ ਸੀਗਾ, ਉਹਦੇ ਤੇ ਸਾਡੇ ਵੀਰਾਂ ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਉਹਦੇ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਉਹਨਾਂ ਦਾ। ਤੇ ਇਸ ਵੀਡੀਓ ਨੂੰ ਦੇਖ ਕੇ ਮੈਂ ਇੱਕ ਬੇਨਤੀ ਕਰਾਂਗਾ ਹੱਥ ਜੋੜ ਕੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਸ਼ੇਅਰ ਕਰਨਾ, ਤਾਂ ਜੋ ਸਾਨੂੰ ਇੱਕ ਮੋਟੀਵੇਸ਼ਨ ਇਦਾਂ ਦੀ ਮਿਲੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਇਹਦੇ ਨਾਲੋਂ ਵੀ ਹੋਰ ਉੱਪਰ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਹੀਏ। ਇਹ ਸਾਡੇ ਵੱਡਿਆਂ ਦਾ ਸਾਨੂੰ ਆਸ਼ੀਰਵਾਦ ਮਿਲਿਆ ਜੀ, ਕਿ ਜਿੱਦਾਂ ਉਹ ਸੇਵਾ ਕਰਦੇ ਸੀ ਹਰ ਇੱਕ ਬੰਦੇ ਨੂੰ ਸੋਚ ਕੇ।
ਹੂੰ।
ਤੁਸੀਂ ਅੱਜ ਦੇਖੋ, ਤੁਸੀਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਇੰਸਟਾਗ੍ਰਾਮ ਖੋਲ੍ਹ ਲਓ, YouTube ਖੋਲ੍ਹ ਲਓ, ਤੁਹਾਨੂੰ ਝੜੀ ਲੱਗੀ ਲੱਭ ਜਾਣੀ ਹੈ ਸੌਦਾ ਵੇਚਣ ਵਾਲਿਆਂ ਦੀ।
ਹੂੰ।
ਸੌਦਾ ਕਿੱਦਾਂ ਵੇਚਣਾ ਜੀ, ਮੈਂ ਫਲਾਣਾ ਪ੍ਰੋਡਕਟ ਤਿਆਰ ਕੀਤਾ ਜੀ, ਇਹਦੇ ਬੱਲੇ ਬੱਲੇ ਹੋ ਗਈ, ਇਹਦਾ ਫਲਾਣਾ ਹੋ ਗਿਆ। ਜਿਹੜਾ ਬੰਦਾ ਮਾਤੜ ਬੰਦਾ ਜਿਹੜਾ ਨਹੀਂ ਅਫੋਰਡ ਕਰਦਾ, ਉਹਦੇ ਬਾਰੇ ਕਿਸੇ ਨੇ ਸੋਚਿਆ ਕੋਈ?
ਹੂੰ।
ਸੋਚਣ ਦਾ ਕੰਮ ਹੈਗਾ ਨਾ। ਸਾਡੇ ਫਾਦਰ ਸਾਹਿਬ ਬੈਠੇ ਸੀਗੇ, ਉਹ ਸੋਚਦੇ ਸੀਗੇ, ਲੇਟ ਵੈਦ ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ ਸਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਸਮਝ ਲਓ ਵੀ ਆਸ਼ੀਰਵਾਦ ਮਿਲਿਆ ਵੱਡਿਆਂ ਦਾ।
ਹੂੰ। ਹੂੰ। ਹੂੰ।
ਉਹ ਆਸ਼ੀਰਵਾਦ ਨੂੰ ਅਸੀਂ ਪਾਸ ਔਨ ਕੀਤਾ, ਆਪਣੀ ਮਿਹਨਤ ਦਾ ਜਿਹੜਾ ਨਿਚੋੜ ਏ ਉਹ ਤੁਹਾਡੇ ਲੋਕਾਂ ਨੂੰ ਮਤਲਬ ਪਬਲਿਕ ਕੀਤਾ। ਆਪਾਂ ਉਹਨੂੰ ਪਬਲਿਕ 'ਚ ਦੇਣ ਦਾ ਮਤਲਬ ਇਹ ਵੇ ਕਿ ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਉਹ ਸਾਡੇ ਤਾਈਂ ਨਾ ਰਹਿ ਜਾਣ, ਸਾਡੇ ਤੋਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਵੀ ਇਹ ਚੀਜ਼ਾਂ ਬਾਰੇ ਗਿਆਨ ਹੋਣਾ ਚਾਹੀਦਾ, ਇਲਮ ਹੋਣਾ ਚਾਹੀਦਾ ਵੀ ਜਿਹੜੀਆਂ ਘਰ ਦੀਆਂ ਕਿਚਨ ਆਈਟਮਸ ਜਿਹਨੂੰ ਆਪਾਂ ਕਹਿੰਦੇ ਆ, ਜਿਹੜੀਆਂ ਹਰ ਇੱਕ ਰਸੋਈ ਦੇ ਵਿੱਚ ਆਮ ਪਈਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਢੰਗ ਨਾਲ ਇੱਦਾਂ ਦਾ ਵਰਤੋ ਵੀ ਇਹ ਮੈਡੀਸਨ ਪ੍ਰੋਪਰਟੀਜ਼ ਹੈਗੀਆਂ ਇਹਨਾਂ ਦੇ ਵਿੱਚ।
ਠੀਕ ਹੈ।
ਵੀ ਮਲਟੀ ਵਿਟਾਮਿਨ ਚੀਜ਼ਾਂ ਲੈ ਲਈਏ, ਮਲਟੀ ਵਿਟਾਮਿਨ ਕੈਪਸੂਲ ਲੈ ਲਈਏ, ਮਹਿੰਗੇ ਪ੍ਰੋਡਕਟ ਲੈ ਲਈਏ, ਉਹਨਾਂ ਨੇ ਸਭ ਕੁਝ ਕਰਨਾ। ਕਦੀ ਤੁਸੀਂ ਜਾ ਕੇ ਇਹਨਾਂ ਚੀਜ਼ਾਂ ਬਾਰੇ ਗੂਗਲ 'ਤੇ ਕ੍ਰੋਸ ਚੈੱਕ ਕਰੋ ਵੀ ਇਹਨਾਂ ਦੇ ਵਿੱਚ ਕਿੰਨੇ ਵਿਟਾਮਿਨਸ ਨੇ, ਕਿੰਨੇ ਮਿਨਰਲਸ ਨੇ, ਜ਼ਿੰਕ ਹੈਗੀ ਇਹਦੇ ਵਿੱਚ, ਜਿਹੜੀ ਜਿਹੜੀ ਚੀਜ਼ ਪੋਟਾਸ਼ੀਅਮ ਹੈਗੀ ਹੈ, ਫੋਸਫੋਰਸ ਹੈਗਾ, ਜਿਹੜੀਆਂ ਜਿਹੜੀਆਂ ਚੀਜ਼ਾਂ ਮਲਟੀ ਵਿਟਾਮਿਨ ਕੈਪਸੂਲਾਂ 'ਚ ਵੀ ਨਹੀਂ ਮਿਲਦੀਆਂ, ਜਿਹੜੇ ਕਿ ਤੁਸੀਂ ਹਜ਼ਾਰਾਂ ਰੁਪਈਏ ਖਰਚ ਕੇ ਲਾਈਨ 'ਚ ਲੱਗ ਕੇ ਲੈ ਕੇ ਆਉਂਦੇ ਹੋ, ਜਿਹੜੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਵੀ ਨਹੀਂ ਹੈਗੀਆਂ, ਉਹਨਾਂ ਦੇ ਬਾਹਰੋਂ ਪੜ੍ਹ ਲਓ ਕੀ ਕੁਛ ਉਹਨਾਂ ਦੇ ਵਿੱਚ ਪਾਇਆ ਉਹਨਾਂ ਨੇ, ਤੇ ਇਹਦਾ ਵੀ ਇੱਕ ਵਾਰੀ ਗੂਗਲ ਕਰਕੇ ਚੈੱਕ ਕਰ ਲਓ।
ਹੂੰ। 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 ਹੂੰ।
ਜੇ ਉਸ ਤੋਂ ਸਮਾਨ ਜ਼ਿਆਦਾ ਨਾ ਨਿਕਲਿਆ ਤੇ ਫਿਰ ਮੈਂ ਜ਼ਿੰਮੇਵਾਰ ਹਾਂ। ਦੇਖੋ, ਜਿਹੜਾ ਲਵ ਚਾਰਜਰ ਹੈ ਨਾ, ਇਹਨੇ ਸਿਰਫ ਇਹਦਾ ਨਾਂ ਹੀ ਨਹੀਂ ਲਵ ਚਾਰਜਰ ਰੱਖਿਆ, ਇਹਨੇ ਤੁਹਾਨੂੰ ਵਾਕਈ ਚਾਰਜ ਕਰਨਾ। ਕਿੱਦਾਂ ਚਾਰਜ ਕਰਨਾ? ਜਿਹੜਾ ਲਵ ਤੁਹਾਡਾ, ਇਹਦੇ ਵਿੱਚ ਲਵ ਵਰਡ ਪਾਇਆ, ਇਹ ਲਵ ਹੈਗਾ ਤੁਹਾਡਾ ਆਪਣੀ ਬਾਡੀ ਦੇ ਨਾਲ, ਤੁਹਾਡੇ ਆਪਣੇ ਸਰੀਰ ਨਾਲ ਲਵ, ਜਿਹਨੂੰ ਆਪਾਂ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ ਸੈਲਫ ਲਵ।
ਠੀਕ ਹੈ। ਹੂੰ। ਠੀਕ ਹੈ।
ਠੀਕ ਹੈ। ਦੂਜੇ ਨੰਬਰ ਤੇ ਜਿਹੜਾ ਇਹਦਾ ਹੋਰ ਦੂਜਾ ਕੰਮ ਹੈ, ਇਹਦਾ ਦੂਜਾ ਪਹਿਲੂ ਹੈ ਜਿਹੜਾ, ਉਹ ਇਹ ਵੇ ਕਿ ਇਹਨੇ ਬਾਡੀ ਨੂੰ ਕਲੀਨ ਕਰਨਾ, ਸਾਫ਼ ਕਰਨਾ, ਠੀਕ ਹੈ, ਬਾਡੀ ਨੂੰ ਡੀਟੌਕਸ ਕਰਨਾ, ਜਿਹੜੀਆਂ ਜਿਹੜੀਆਂ ਬਾਡੀ ਦੇ ਵਿੱਚ ਕੀਟਾਣੂ ਗੰਦਗੀ ਜਮ੍ਹਾਂ ਹੋਈ ਪਈ ਏ ਉਹਨੂੰ ਇਹਨੇ ਸਾਫ਼ ਕਰਨਾ, ਫਿਰ ਤੁਹਾਡੀ ਬਾਡੀ ਨੂੰ ਇੱਕਦਮ ਨਰੋਇਆ ਬਣਾ ਦੇਣਾ।
ਠੀਕ ਹੈ।
ਤੁਹਾਨੂੰ ਆਪਣੇ ਆਪ ਨੂੰ ਫੀਲ ਹੋਣਾ, ਇੰਨਾ ਐਨਰਜੀ ਆ ਜਾਣੀ, ਇੰਨੀ ਤਾਕਤ ਆ ਜਾਣੀ ਹੈ ਵੀ ਤੁਹਾਡੇ ਜਿਹੜਾ ਪਾਰਟਨਰ ਏ ਉਹਨੇ ਵੀ ਤੁਹਾਨੂੰ ਕਹਿਣਾ ਸ਼ੁਰੂ ਕਰ ਦੇਣਾ ਵੀ ਇਹ ਲਵ ਚਾਰਜਰ ਕਿੱਥੋਂ ਲੈ ਕੇ ਆਇਆ। ਦੇਖੋ, ਇਹਦੇ ਵਿੱਚ ਸਭ ਤੋਂ ਜਿਹੜੀ ਅਹਿਮ ਗੱਲ ਹੈ, ਆਪਾਂ ਪਿਛਲੇ ਵੀਡੀਓ 'ਚ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ, ਜਿੰਨੇ ਜਿੰਨੇ ਮੇਰੇ ਭਰਾ ਨੇ ਵੀਡੀਓ ਦੇਖਿਆ ਉਹਨਾਂ ਨੇ ਇਹ ਗੱਲ ਸੁਣੀ ਹੋਣੀ ਮੇਰੇ ਮੂੰਹੋਂ ਵੀ ਇਹਨੇ ਤੁਹਾਡੇ ਲੀਵਰ ਤੁਹਾਡੇ ਲੀਵਰ ਲਈ ਕੁਛ ਨਵੀਂ ਚੀਜ਼ ਲੈ ਕੇ ਆ ਰਹੇ ਹਾਂ।
ਠੀਕ ਹੈ।
ਇਹਨੇ ਲੀਵਰ ਦਾ ਵੀ ਕੰਮ ਕਰਨਾ ਹੈ। ਜੇ ਤੁਹਾਡੇ ਲੀਵਰ ਦੇ ਵਿੱਚ ਫੈਟੀ ਲੀਵਰ ਹੈ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਲੀਵਰ ਸੰਬੰਧੀ ਦਿੱਕਤ ਆ ਰਹੀ ਹੈ, ਲੀਵਰ ਦੇ ਵਿੱਚ ਕੋਈ ਇਨਫੈਕਸ਼ਨ ਹੈ, ਇਹਨੇ ਉਹ ਵੀ ਚੀਜ਼ ਨੂੰ ਕਲੀਨ ਕਰਨਾ।
ਹੂੰ।
ਦੂਜੇ ਨੰਬਰ ਤੇ ਤੁਹਾਡੀਆਂ ਕਿਡਨੀਆਂ ਨੂੰ ਕਲੀਨ ਕਰਨਾ, ਤੁਹਾਡਾ ਰੈਸਪੀਰੇਟਰੀ ਸਿਸਟਮ ਹੈ ਜਿਹੜਾ ਸਾਹ ਲੈਣ ਵਾਲਾ ਸਿਸਟਮ ਹੈ, ਕਿਸੇ ਤਰ੍ਹਾਂ ਦਾ ਤੁਹਾਨੂੰ ਕਫ ਕੋਲਡ ਹੋਇਆ ਵੈਦਰ ਦੇ ਵਿੱਚ, ਇਹਨੇ ਤੁਹਾਡਾ ਉਹ ਵੀ ਠੀਕ ਕਰਨਾ।
ਹੂੰ।
ਸਭ ਤੋਂ ਜਿਹੜੀ ਅਹਿਮ ਗੱਲ ਏ ਇਸ ਨੁਸਖੇ ਦੀ ਜਿਹੜੀ ਗੱਲ ਕਰਨ ਵਾਲੀ ਏ, ਉਹ ਹੈਗੀ ਤੁਹਾਡੇ ਰੀਪਰੋਡਕਟਿਵ ਸਿਸਟਮ ਦੇ ਨਾਲ।
ਓਕੇ।
ਰੀਪਰੋਡਕਟਿਵ ਸਿਸਟਮ ਨੂੰ ਨਵੀਂ ਜਾਨ ਦੇਣੀ ਹੈ, ਨਵੀਂ ਤੰਦਰੁਸਤੀ ਦੇਣੀ ਹੈ।
ਹੂੰ
ਜਦੋਂ ਬਾਡੀ ਸਾਰਾ ਕਲੀਨ ਕਰ ਦੇਣਾ ਸਿਸਟਮ ਆਪਾਂ ਅੰਦਰੋਂ, ਜਿੱਦਾਂ ਆਪਾਂ ਕਹਿ ਨਹੀਂ ਦਈਦਾ ਵੀ ਆਪਾਂ ਗੱਡੀ ਦੀ ਸਰਵਿਸ ਕਰਾ ਕੇ ਆਏ, ਹੁਣ ਬੜੀ ਰਾਲੀ ਚੱਲਦੀ ਹੈ, ਬੜੀ ਸਮੂਥ ਚੱਲਦੀ ਹੈ, ਇੱਦਾਂ ਹੀ ਆਪਣੀ ਬਾਡੀ ਦੀ ਤੁਸੀਂ ਸਰਵਿਸ ਜਦੋਂ ਕਰਾਓਗੇ, ਸਰੀਰ ਤੁਹਾਡਾ ਇੰਨਾ ਹੌਲਾ ਫੁੱਲ ਹੋ ਜਾਏਗਾ, ਤੁਹਾਡਾ ਰੀਪਰੋਡਕਟਿਵ ਸਿਸਟਮ ਇੰਨਾ ਵਧੀਆ ਹੋ ਜਾਏਗਾ, ਤੁਹਾਡੇ ਜਿਹੜੇ ਅੰਦਰ ਤਾਕਤ ਇੰਨੀ, ਤੁਸੀਂ ਜਦੋਂ ਸੋਚੋਗੇ ਨਾਲ ਹੀ ਤੁਹਾਡੀ ਬਾਡੀ ਉਸੇ ਵੇਲੇ ਰਿਸਪੌਂਡ ਕਰੇਗੀ।
ਹੂੰ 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 ਅੱਛਾ।
ਜਿੱਦਾਂ ਕਿ ਕਿਸੇ ਟਾਈਮ ਦੇ ਉੱਤੇ ਪਹਿਲਾਂ ਹੁੰਦਾ ਸੀ ਜਦੋਂ ਤੁਹਾਡਾ ਸਿਸਟਮ ਅੰਦਰੋਂ ਸਾਰਾ ਕਲੀਨ ਸੀਗਾ। ਅੱਜ ਕੱਲ੍ਹ ਮੋਸਟਲੀ ਜੰਕ ਫੂਡ ਦਾ ਸਿਸਟਮ ਚੱਲਦਾ ਪਿਆ ਵੀ ਪੀਜ਼ਾ ਬਰਗਰ ਆਪਾਂ ਖਾਂਦੇ ਹਾਂ, ਪੁੱਠੀਆਂ ਸਿੱਧੀਆਂ ਚੀਜ਼ਾਂ ਖਾਂਦੇ ਹਾਂ। ਕਈ ਮੇਰੇ ਭਰਾ ਅਲਕੋਹਲ ਦਾ ਸੇਵਨ ਕਰਦੇ ਨੇ ਜਾਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦੇ ਨੇ।
ਹੂੰ
ਉਹਦੇ ਨਾਲ ਕੀ ਹੁੰਦਾ, ਬਾਡੀ ਦੇ ਅੰਦਰ ਇੱਕ ਤਰ੍ਹਾਂ ਨਾਲ ਨਾ ਜਿਹੜੇ ਬੈਕਟੀਰੀਆ ਜਿਹੜੇ ਜਨਮ ਲੈ ਲੈਂਦੇ ਨੇ, ਉਹ ਬਾਡੀ ਨੂੰ ਸਟ੍ਰੈਸਫੁਲ ਕਰ ਦਿੰਦੇ ਨੇ।
ਓਕੇ।
ਬਾਡੀ ਦਾ ਜ਼ੋਰ ਬਹੁਤ ਲੱਗਦਾ ਆਪਣੇ ਆਪ ਨੂੰ ਕਲੀਨ ਕਰਨ ਲਈ, ਤੇ ਕਲੀਨ ਕਰਨ ਲਈ ਅਸੀਂ ਕੋਈ ਉਪਰਾਲਾ ਨਹੀਂ ਕਰਦੇ, ਕੋਈ ਐਫਰਟ ਨਹੀਂ ਕਰਦੇ।
ਠੀਕ ਹੈ।
ਉੱਤੋਂ ਅਸੀਂ ਕਹਿ ਚੱਲ ਜਾਂਦੇ ਹਾਂ ਕੈਮਿਸਟ ਕੋਲੋਂ ਤਾਕਤ ਵਧਾਉਣ ਲਈ ਜਿਹੜੀ ਕੋਈ ਦਵਾਈ ਲੈ ਲੈਂਦੇ ਹਾਂ, ਉਹਦੇ ਨਾਲ ਕੀ ਹੁੰਦਾ, ਸਿਸਟਮ ਹੋਰ ਜ਼ਿਆਦਾ ਓਵਰਲੋਡਡ ਹੋ ਜਾਂਦਾ।
ਹੂੰ ਓਕੇ।
ਸਾਰਾ ਕੁਝ ਹੁੰਦਾ ਸਾਡੇ ਤੋਂ। ਇਹ ਜਿਹੜੀਆਂ ਚੀਜ਼ਾਂ ਨੇ ਅਸੀਂ ਇੱਕ ਅਵੇਅਰਨੈਸ ਲਈ ਬਣਾਉਂਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਆਉਣੀ ਬਹੁਤ ਜ਼ਰੂਰੀ ਹੈ, ਤਾਂ ਜੋ ਜਿਹੜੇ ਅਖੌਤੀ ਵੈਦ ਨੇ ਉਹਨਾਂ ਦੀਆਂ ਜੇਬਾਂ ਨਾ ਭਰੀਆਂ ਜਾਣ।
ਠੀਕ ਹੈ।
ਤੁਹਾਨੂੰ ਇਹਨਾਂ ਚੀਜ਼ਾਂ ਦੀ ਵੈਲਿਊ, ਤੁਹਾਨੂੰ ਜਿਹੜਾ ਕੁਦਰਤ ਦੇ ਨਾਲ ਜੋੜਨ ਦਾ ਇੱਕ ਯਤਨ ਕਰਦੇ ਹਾਂ।
ਹੂੰ
ਬਟ ਆਪਾਂ ਵੀ ਪ੍ਰੋਡਕਟ ਤਿਆਰ ਕਰੀਦੇ ਨੇ, ਬਹੁਤ ਵਧੀਆ ਪ੍ਰੋਡਕਟ ਸਾਡੇ ਤੋਂ ਹੁੰਦੇ ਨੇ। ਓਵਰਆਲ ਸਾਡੇ ਜਿਹੜੇ ਬਾਹਰ ਬੈਠੇ ਦੋਸਤ, ਜਿਹੜੇ ਸਾਡੇ ਕੈਨੇਡਾ ਅਮਰੀਕਾ ਬੈਠੇ ਨੇ, ਗੋਰੇ ਨੇ, ਉਹ ਵੀ ਸਾਡੇ ਤੋਂ ਪ੍ਰੋਡਕਟ ਮੰਗਾਉਂਦੇ ਨੇ।
ਨੁਸਖੇ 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 ਜੀ।
ਬਟ ਸਾਡੇ ਜਿਹੜੇ ਸਾਡੇ ਜਿਹੜੇ ਨੁਸ- ਨੁਸਖੇ ਨੇ, ਸਾਡੇ ਦੁਆਰਾ ਦਿੱਤੀਆਂ ਹੋਈਆਂ ਕੋਈ ਵੀ ਚੀਜ਼ਾਂ ਨੇ, ਉਹ ਹੰਡਰਡ ਪਰਸੈਂਟ ਹਰਬਲ ਹੁੰਦੀਆਂ, ਉਹ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੁੰਦੀਆਂ।
ਓਕੇ। ਹੂੰ
ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕੀਤੀ ਜਾਂਦੀ। ਮਿਲਾਵਟ ਤੋਂ ਭਾਵ ਅਰਥ ਇਹ ਵੇ ਕਿ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਐਲੋਪੈਥੀ ਸਾਲਟ ਨਹੀਂ ਯੂਜ਼ ਕੀਤਾ ਜਾਂਦਾ।
ਹੂੰ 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 ਹੂੰ
ਜਨਰਲੀ ਕੀ ਹੁੰਦਾ ਵੀ ਮੋਸਟਲੀ ਫੋਨ ਬਾਹਰੋਂ ਆਉਂਦੇ ਨੇ, ਅਮਰੀਕਾ ਕੈਨੇਡਾ ਤੋਂ ਹੀ। ਉਹ ਕਹਿੰਦੇ ਨੇ ਵੀ ਸਾਡੇ ਕੋਲ ਪੈਸੇ ਥੱਬਾ ਨੋਟਾਂ ਦਾ ਮੰਗਾ ਲਿਆ ਤੇ ਸਾਨੂੰ ਦਵਾਈ ਕੈਮਿਸਟ ਕੋਲੋਂ ਲੈ ਕੇ ਉਹੀ ਵੈਗਰਾ ਕੁੱਟ ਕੇ ਦੇ ਦਿੱਤੀ। ਇਹ ਗੱਲ ਬਿਲਕੁਲ ਸੱਚੀ ਕਰ ਰਿਹਾ ਮੈਂ, ਕਿਸੇ ਨੂੰ ਚੰਗੀ ਲੱਗੇ ਕਿਸੇ ਨੂੰ ਨਾ ਚੰਗੀ ਲੱਗੇ, ਪਰ ਜਿਹੜੀ ਗੱਲ ਸੱਚੀ ਏ, ਅੱਜ ਦੇ ਟਾਈਮ ਦੇ ਵਿੱਚ ਜਿਹੜੇ ਸਾਡੇ ਐਨ ਆਰ ਆਈ ਭਰਾ ਬੈਠੇ ਨੇ ਬਾਹਰ, ਉਹਨਾਂ ਨਾਲ ਸੌ ਚੋਂ ਨੜਿਨਵੇਂ ਬੰਦਿਆਂ ਨਾਲ ਧੋਖਾ ਹੁੰਦਾ।
ਹੂੰ ਹੂੰ ਹੂੰ
ਉਹਨਾਂ ਦਾ ਇੱਕ ਵਿਸ਼ਵਾਸ ਜਿਹੜਾ ਨਾ ਇਹਨਾਂ ਚੀਜ਼ਾਂ ਦੇ ਤੋਂ ਇਸ ਵੇਲੇ ਉੱਠ ਚੁੱਕਾ ਆ।
ਹੂੰ ਹੂੰ
ਮੈਂ ਇਹ ਗੱਲ ਔਨ ਕੈਮਰਾ ਅੱਜ ਤੁਹਾਨੂੰ ਕਹਿ ਰਿਹਾ ਵਾਂ ਕਿ ਅਸੀਂ ਜਿਹੜੀ ਵੀ ਚੀਜ਼ ਤੁਹਾਨੂੰ ਪ੍ਰੋਡਕਟ ਦਵਾਂਗੇ, ਉਹਨੂੰ ਤੁਹਾਨੂੰ ਇੱਥੇ ਕੈਮਰੇ ਆਪਾਂ ਤੁਹਾਨੂੰ ਜਿਹੜਾ ਵੀ ਨੁਸਖਾ ਦਵਾਂਗੇ, ਉਹਨੂੰ ਆਪਾਂ ਔਨ ਕੈਮਰਾ ਤੁਹਾਨੂੰ ਕ੍ਰਾਸ ਚੈੱਕ ਕਰਕੇ ਦੱਸਾਂਗੇ।
ਨੁਸਖਾ।
ਹੁਣ ਫਰੂਕੀ ਸਾਹਿਬ, ਤੁਹਾਨੂੰ ਇੱਕ ਬੜੀ ਅਹਿਮ ਪਛਾਣ ਦੱਸਣ ਜਾ ਰਿਹਾ ਵਾਂ ਕਿ ਜੇ ਤੁਸੀਂ ਕਿਸੇ ਕੋਲੋਂ ਕੋਈ ਨੁਸਖਾ ਤਿਆਰ ਕਰਾਉਂਦੇ ਪਏ ਹੋ, ਉਹ ਓਰੀਜਨਲ ਕਿੱਦਾਂ ਦੇਖਣਾ?
ਹੂੰ
ਉਹਦੇ ਵਿੱਚ ਚਿੱਟੇ ਰੰਗ ਦਾ ਪਾਊਡਰ ਆ ਜਾਏਗਾ। ਦੇਖੋ, ਇਦਾਂ ਹੁੰਦਾ, ਜਿਹੜੀ ਸਾਡੀ ਦੁਆਰਾ ਚੀਜ਼ ਤਿਆਰ ਕੀਤੀ ਗਈ ਹੈ ਨਾ, ਹੁਣ ਮੈਂ ਉਹ ਵੀ ਗੱਲ ਤੁਹਾਨੂੰ ਔਨ ਕੈਮਰਾ ਕਹਿੰਦਾ ਪਿਆ ਵੀ ਅਸੀਂ ਸ਼ਰੇਆਮ ਕਹੀਦਾ ਵੀ ਭਾਈ ਉਹ ਦਵਾਈ ਖਾ ਕੇ ਬਾਹਰ ਪਬਲਿਕ 'ਚ ਨਾ ਨਿਕਲੀ, ਸ਼ਰਮਿੰਦਾ ਹੋਏਗਾ। ਸ਼ਰਮਿੰਦਾ ਜਿਹੜੇ ਦੇਖਣ ਵਾਲੇ ਉਹ ਸਮਝਦਾਰ ਨਾਲ ਲੱਗ ਜਾਂਦਾ ਸਮਝ ਵੀ ਅਜੀਬ ਜਿਹਾ ਲੱਗੇਗਾ ਥੋੜਾ ਜਿਹਾ, ਠੀਕ ਹੈ।
ਅੱਛਾ। ਓਕੇ।
ਉਹ ਪਬਲਿਕ 'ਚ ਨਾ ਘੁੰਮਿਓ ਦੁਬਾਰਾ ਦਵਾਈ ਖਾ ਕੇ। ਹਾਂ, ਪਬਲਿਕ ਅਪੀਅਰੈਂਸ ਬੈਨ ਹੈ ਜੀ। ਚੀਜ਼ਾਂ ਹੀ ਇੰਨੀਆਂ ਵਧੀਆ ਪਾਈਆਂ ਜੀ ਉਹ 'ਚ।
ਅੱਛਾ।
ਹਾਂ, ਉਹਦੇ ਵਿੱਚ ਉਹਦੇ ਨਾ ਦੋ ਆਪਾਂ ਤਿਆਰ ਕੀਤੇ ਨੁਸਖੇ। ਇੱਕ ਨੁਸਖਾ ਹੈਗਾ ਜਨਰਲ ਵੀਕਨੈਸ ਲਈ।
ਠੀਕ ਹੈ।
ਜਨਰਲ ਵੀਕਨੈਸ ਜਿਹੜਾ ਕਹਿੰਦਾ ਵੀ ਸਵੇਰੇ ਸੁੱਤਾ ਉੱਠਦਾ ਮੇਰਾ ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ ਮੈਂ ਰਜਾਈ 'ਚ ਹੀ ਬੈਠਾ ਰਵਾਂ, ਜਿਹਨੂੰ ਆਪਾਂ ਬਾਡੀ ਦੀ ਵੀਕਨੈਸ ਕਹਿ ਦਿੰਦੇ ਆ, ਕੰਮਕਾਰ ਲਈ ਸ਼ਕਤੀ ਨਹੀਂ ਹੈਗੀ ਬੰਦੇ ਕੋਲ।
ਹੂੰ। ਠੀਕ ਹੈ। ਠੀਕ ਹੈ।
ਦੂਜੀ ਸ਼ਕਤੀ ਉਹ ਜਿਹੜੀ ਨਾਲ ਦੀ ਨੂੰ ਖੁਸ਼ ਕਰਨ ਵਾਲੀ ਹੁੰਦੀ ਹੈ, ਜਿਹਨੂੰ ਤਾਕਤ ਕਹਿ ਲਈਦਾ ਜਾਂ ਕੋਈ ਹੋਰ ਨਾਂ ਲੈ ਲਓ।
ਠੀਕ ਹੈ।
ਮੈਂ ਅਸ਼ਲੀਲ ਭਾਸ਼ਾ ਜਾਂ ਭੱਦਰ ਭਾਸ਼ਾ ਦਾ ਨਹੀਂ ਇਸਤੇਮਾਲ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ।
ਹੂੰ ਹੂੰ ਹੂੰ।
ਪਰ ਤਾਕਤ ਇੰਨੀ ਆ ਜਾਏਗੀ ਵੀ ਤੁਹਾਡੀ ਨਾਲ ਦੀ ਵੀ ਖੁਸ਼ ਤੇ ਤੁਸੀਂ ਵੀ ਖੁਸ਼।
ਜੀ ਜੀ ਜੀ, ਉਹ ਕੀ ਚੀਜ਼ ਹੈ ਤੁਹਾਡੇ ਕੋਲ?
ਦੇਖੋ ਜੀ, ਆਹ ਚੀਜ਼ ਹੈਗੀ ਆ, ਆਪਾਂ ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ,
ਹੂੰ ਹੂੰ। ਅੱਛਾ। ਤੇ ਅੱਛਾ, ਇਹ ਤਾਂ ਗੋਲੀ ਹੈ ਜੀ ਇਹ ਤਾਂ।
ਆਹ ਚੀਜ਼ ਹੈ ਜੀ। ਹਾਂ, ਇੱਕ ਕਾਲੀ ਗੋਲੀ ਜਿਹੜੀ ਬੜੀ ਮਸ਼ਹੂਰ ਹੈ, ਇੱਕ ਆਹ ਕਾਲੀ ਗੋਲੀ ਹੈ ਜਿਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ।
ਵੱਡੀ। ਅੱਛਾ ਜੀ। ਅੱਛਾ।
ਇਹ ਕਾਲੀ ਗੋਲੀ ਆਪਾਂ ਤੁਹਾਨੂੰ ਔਨ ਕੈਮਰਾ ਕ੍ਰਸ਼ ਕਰਕੇ ਦਿਖਾਣ ਲੱਗੇ ਆ।
ਹੂੰ
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਵੀ ਮਾੜਾ ਜਿਹਾ ਇੱਧਰ ਕਰਕੇ ਕੈਮਰਾ ਦਿਖਾਓ, ਮੈਂ ਇਹਨੂੰ ਲੱਗਾ ਤੋੜਨ ਤੇ ਇਹਦੇ ਵਿੱਚੋਂ ਦੇਖੋ ਕੀ ਨਿਕਲਦਾ।
ਹੂੰ ਹੂੰ। ਅੱਛਾ। ਖੜ੍ਹ ਜਾਓ।
ਆਹ ਦੇਖੋ,
ਅੱਛਾ।
ਆਹ ਦੇਖੋ, ਦੇਖੋ ਇਹ ਚੋਂ ਕੋਈ ਚਿੱਟੀ ਚਿੱਟੀ ਚੀਜ਼ ਨਿਕਲਦੀ ਆ। ਦੇਖੋ, ਦੇਖੋ ਇਹ ਚੋਂ ਚਿੱਟਾ ਚਿੱਟਾ ਕੋਈ ਸਮਾਨ ਨਿਕਲਦਾ।
ਇਹਦੇ ਕੁਝ ਵੀ ਨਹੀਂ ਹੈਗਾ ਜੀ ਚਿੱਟੇ ਦਾ।
ਆਹ ਦੇਖੋ, ਇਹਦੇ ਤੇ ਦੇਖੋ ਕੋਈ ਚਿੱਟਾ ਲੱਗਾ ਕੁਛ।
ਹੂੰ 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 ਹੂੰ
ਉਹ ਪਾਊਡਰ ਹੁੰਦਾ, ਜਿੱਦਾਂ ਲੇਡੀਜ਼ ਲਾਉਂਦੀਆਂ ਨਾ ਮੂੰਹ ਦੇ ਉੱਤੇ ਪਾਊਡਰ, ਚਿੱਟੇ ਰੰਗ ਦਾ ਪਾਊਡਰ ਹੁੰਦਾ ਉਹ।
ਹੂੰ।
ਉਹ ਚਿੱਟੇ ਰੰਗ ਦਾ ਪਾਊਡਰ ਜਦੋਂ ਦਵਾਈ ਦੇ ਵਿੱਚੋਂ ਨਿਕਲ ਆਏ ਨਾ, ਜਿਹੜਾ ਵੀ ਤੁਹਾਨੂੰ ਕੋਈ ਦਵਾਈ ਭੇਜੇ ਉਹਨੂੰ ਖੋਲ ਕੇ ਮਾੜਾ ਜਿਹਾ ਚੈੱਕ ਕਰ ਲਿਆ ਕਰੋ ਵੀ ਵਿੱਚ ਚਿੱਟੇ ਰੰਗ ਦਾ ਪਾਊਡਰ ਤੇ ਨਹੀਂ ਲੱਭਦਾ ਕੋਈ।
ਓਕੇ।
ਜੇ ਚਿੱਟੇ ਰੰਗ ਦਾ ਪਾਊਡਰ ਨਿਕਲ ਆਇਆ ਤੇ ਸਮਝ ਲਓ ਵੀ ਤੁਹਾਡੇ ਨਾਲ ਧੋਖਾ ਹੋਇਆ, ਤੁਹਾਨੂੰ ਉਹਨੇ ਐਲੋਪੈਥੀ ਦਵਾਈ ਦੇ ਦਿੱਤੀ, ਅੰਗਰੇਜ਼ੀ ਦਵਾਈ ਦੇ ਦਿੱਤੀ, ਉਹਦੇ ਵਿੱਚ ਕੋਈ ਸਾਲਟ ਇੱਦਾਂ ਦਾ ਹੋਏਗਾ, ਕੋਈ ਕੈਮੀਕਲ ਇੱਦਾਂ ਦਾ ਹੋਏਗਾ ਜਿਹੜਾ ਕਿ ਤੁਹਾਡੇ ਲੀਵਰ ਨੂੰ ਨੁਕਸਾਨ ਪਹੁੰਚਾਏਗਾ, ਜਿਹੜਾ ਤੁਹਾਡੀਆਂ ਕਿਡਨੀਆਂ ਨੂੰ ਨੁਕਸਾਨ ਪਹੁੰਚਾਏਗਾ।
ਹੂੰ
ਬਹੁਤ ਸਾਰੇ ਲੋਕਾਂ ਦੀ ਇੱਦਾਂ ਦੀ ਕੰਪਲੇਂਟ ਆਉਂਦੀ ਵੀ ਪਈ ਹੈ ਵੀ ਲੋਕਾਂ ਨੇ ਦਵਾਈ ਮੰਗਾਈ, ਲੋਕਾਂ ਨੂੰ ਬਹੁਤ ਸਾਰਾ ਨੁਕਸਾਨ ਵੀ ਹੋਇਆ। ਹੰਡਰਡ ਐਂਡ ਵਨ ਪਰਸੈਂਟ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਜਾ ਕੇ ਜਿਹੜਾ ਮਰਜ਼ੀ ਮੇਰਾ ਵੀਰ ਸਾਡੇ ਕੋਲ ਗੋਲੀ ਲੈ ਜੇ, ਜਾ ਕੇ ਤਸੱਲੀ ਕਰਾਏ, ਜੇ ਇਹਦੇ ਵਿੱਚੋਂ ਕੋਈ ਵੀ ਐਲੋਪੈਥੀ ਸਾਲਟ ਨਿਕਲ ਆਏਗਾ ਹਮੇਸ਼ਾ ਲਈ ਕੰਮ ਬੰਦ ਕਰ ਦਾਂਗੇ।
ਹੂੰ ਹੂੰ ਹੂੰ।
ਦੇਖੋ ਜੀ, ਇਹ ਨੁਸਖਾ ਜਿਹੜਾ ਅੱਜ ਆਪਾਂ ਦੇਣ ਜਾ ਰਹੇ ਹਾਂ, ਪਹਿਲੀ ਗੱਲ ਇਹ ਵੇ ਕਿ ਇਹਨੂੰ ਜਿਹੜਾ ਅੰਡਰ ਕੇਅਰ ਕਿਸੇ ਗਾਈਡੈਂਸ ਦੇ ਤੁਸੀਂ ਯੂਜ਼ ਕਰਨਾ, ਕਿਸੇ ਪ੍ਰੋਫੈਸ਼ਨਲ ਦੀ ਹੈਲਪ ਲੈ ਕੇ ਯੂਜ਼ ਕਰਨਾ। ਦੂਜੇ ਨੰਬਰ ਤੇ ਜਿਹੜਾ ਇਹ ਫਾਰਮੂਲਾ, ਇਹ ਆਪਾਂ ਪੰਦਰਾਂ ਦਿਨ ਲਗਾਤਾਰ ਯੂਜ਼ ਕਰਨਾ।
ਠੀਕ ਹੈ।
ਪੰਦਰਾਂ ਦਿਨਾਂ ਦੇ ਵਿੱਚ ਫੋਰ ਸ਼ੋਰ ਜਿਹੜਾ ਤੁਹਾਡਾ ਲਵ ਏ ਉਹ ਚਾਰਜ ਹੋ ਜਾਏਗਾ, ਚਾਰਜ ਵੀ ਹੋ ਜਾਏਗਾ ਤੇ ਕਰੰਟ ਵੀ ਪੂਰਾ ਮਾਰੇਗਾ।
ਅੱਛਾ।
ਤੁਹਾਨੂੰ ਆਪ ਨੂੰ ਪਤਾ ਲੱਗੇਗਾ ਵੀ ਸਰੀਰ ਤੁਹਾਨੂੰ ਬੋਲ ਕੇ ਦੱਸੇਗਾ ਵੀ ਅੱਗੇ ਨਾਲੋਂ ਮੈਂ ਪੰਜ ਦਸ ਸਾਲ ਪਿੱਛੇ ਚਲਾ ਗਿਆ, ਜਵਾਨ ਹੋ ਗਿਆ।
ਕਿਆ ਬਾਤ।
ਸਭ ਤੋਂ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਮਾੜਾ ਜਿਹਾ ਡਿਟੇਲ ਦੱਸਾਂਗਾ ਵੀ ਇਹ ਸਮਾਨ ਪਾਏ ਦਾ ਫਾਇਦਾ ਕੀ ਏ।
ਹੂੰ।
ਇਹ ਹੈਗੀ ਕੱਚੀ ਹਲਦੀ।
ਠੀਕ ਹੈ।
ਕੱਚੀ ਹਲਦੀ ਲੈਣ ਦਾ ਕੀ ਪਰਪਸ ਏ?
ਬਾਜ਼ਾਰੋਂ ਜਿਹੜੀ ਹਲਦੀ ਰੈਡੀਮੇਡ ਆਪਾਂ ਨੂੰ ਮਿਲਦੀ ਹੈ, ਉਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਪਾਏ ਹੁੰਦੇ ਨੇ, ਉਹ ਓਰੀਜਨਲ ਨਹੀਂ ਹੁੰਦੀ।
ਠੀਕ ਹੈ।
ਉਹਨੂੰ ਚੈੱਕ ਕਰਨ ਦਾ ਬੜਾ ਆਸਾਨ ਤਰੀਕਾ, ਤੁਸੀਂ ਇੱਕ ਚਮਚਾ ਪਾਊਡਰ ਹਲਦੀ ਹੈ ਜਿਹੜੀ, ਉਹਨੂੰ ਪਾਣੀ 'ਚ ਪਾ ਲਿਓ, ਥੱਲੇ ਉਹ ਰੰਗ ਵੱਖਰਾ ਛੱਡ ਜਾਏਗੀ, ਉੱਤੋਂ ਵੱਖਰਾ ਤੈਰਦਾ ਰਹੇਗਾ।
ਹੂੰ। ਠੀਕ ਹੈ।
ਉਹ 'ਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ 'ਚ ਹੇਰਾ ਫੇਰੀ ਹੋਈ ਹੈ, ਇਹ 'ਚ ਕੋਈ ਰੰਗ ਹੋਰ ਪਾਇਆ ਜਾਂ ਕੈਮੀਕਲ ਪਾਇਆ।
ਠੀਕ ਹੈ।
ਸਭ ਤੋਂ ਵਧੀਆ ਚੀਜ਼ ਕਿਹੜੀ ਹੈ? ਜਿਹੜੀ ਨੈਚੁਰਲ ਹੈ।
ਠੀਕ ਹੈ।
ਇਹ ਆਰਗੈਨਿਕ ਹਲਦੀ ਹੈ। ਆਰਗੈਨਿਕ ਹਲਦੀ ਤੁਹਾਨੂੰ ਨਹੀਂ ਮਿਲਦੀ, ਤੁਸੀਂ ਬਾਜ਼ਾਰੋਂ ਪਤਾ ਕਰੋ, ਤੁਹਾਨੂੰ ਮਿਲ ਜੇਗੀ, ਕੋਈ ਐਡਾ ਔਖਾ ਕੰਮ ਨਹੀਂ ਹੈਗਾ।
ਠੀਕ ਹੈ।
ਇਹ ਹਲਦੀ ਦੇ ਤੁਹਾਨੂੰ ਫਾਇਦੇ ਦੱਸਣ ਲੱਗ ਪਵਾਂ ਤੇ ਬਹੁਤ ਲੰਬਾ ਹੋ ਜਾਏਗਾ ਵੀਡੀਓ।
ਜੀ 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 ਜੀ।
ਇਹਦੇ 'ਚ ਅਨੇਕਾਂ ਫਾਇਦੇ ਨੇ। ਇਹ ਸਭ ਤੋਂ ਪਹਿਲੀ ਤੇ ਜਿਹੜੀ ਡਾਇਬਟੀਜ਼ ਵਾਲੇ ਨੂੰ ਬਹੁਤ ਫਾਇਦਾ ਜੀ, ਫਿਰ ਜਿਹਨੂੰ ਬਲੱਡ ਪ੍ਰੈਸ਼ਰ ਹੈਗਾ ਉਹਨੂੰ ਬਹੁਤ ਫਾਇਦਾ ਜੀ।
ਹੂੰ।
ਹੋਰ ਵੀ ਇਹਦੇ ਅਨੇਕਾਂ ਫਾਇਦੇ ਨੇ, ਸਕਿਨ ਦੇ ਉੱਤੇ ਗਲੋ ਲੈ ਕੇ ਆਉਂਦੀ ਹੈ, ਬਹੁਤ ਕੁਝ ਹੁੰਦਾ। ਜਿਹੜਾ ਆਪਾਂ ਫਾਇਦਾ ਕੰਸੀਡਰ ਕਰ ਰਹੇ ਹਾਂ ਉਹ ਹੈਗਾ ਪਾਵਰ ਦਾ, ਠੀਕ ਹੈ, ਅੰਦਰੋਂ ਇਨਫੈਕਸ਼ਨ ਦਾ, ਜਿਹੜੀ ਅੰਦਰੋਂ ਸਫਾਈ ਦਾ, ਕਿਸੇ ਤਰ੍ਹਾਂ ਦਾ ਅੰਦਰ ਕੋਈ ਤੁਹਾਡੇ ਜ਼ਖਮ ਬਣਿਆ ਜਾਂ ਕਿਸੇ ਤਰ੍ਹਾਂ ਦੀ ਬਲੋਕੇਜ ਹੈਗੀ ਏ, ਉਹ ਦੂਰ ਕਰੇਗੀ, ਤਾਂ ਇਹ ਆਪਾਂ ਇਹ ਹਲਦੀ ਯੂਜ਼ ਕਰ ਰਹੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਦੂਜੇ ਨੰਬਰ ਤੇ ਆ ਜਾਓ ਲਸਣ ਤੇ।
ਠੀਕ ਹੈ।
ਲਸਣ ਦਾ ਕੀ ਫਾਇਦਾ ਜੀ? ਲਸਣ ਦਾ ਇੰਨਾ ਫਾਇਦਾ ਬਾਡੀ ਨੂੰ, ਇੰਨਾ ਫਾਇਦਾ, ਇਹ ਤੁਸੀਂ ਦੇਖ ਲਓ ਵੀ ਇਹਨੂੰ ਕਹਿੰਦੇ ਆਪਾਂ ਨੈਚੁਰਲੀ ਟੈਸਟੋਸਟੇਰੋਨ ਬੂਸਟਰ।
ਠੀਕ ਹੈ।
ਜਿਹੜਾ ਹਾਰਮੋਨ ਹੈ ਜਿੰਨੇ ਜਿਹਦੇ ਕਰਕੇ ਆਪਣਾ ਦਿਲ ਲੱਗਦਾ ਜਾਂ ਆਪਾਂ ਕਹਿੰਦੇ ਆ ਵੀ ਹੁਣ ਜੀ ਜਿਹਾ ਨਹੀਂ ਕਰਦਾ ਕੁਝ ਕਰਨ ਦਾ, ਉਹ ਇਹਨੇ ਜੀ ਕਰਨ ਲਾ ਦੇਣਾ।
ਹੂੰ। ਠੀਕ ਹੈ।
ਠੀਕ ਹੈ ਜੀ। ਇਹਦੇ ਤੋਂ ਇਲਾਵਾ ਇਹਦੇ ਹੋਰ ਬਹੁਤ ਫਾਇਦੇ ਨੇ, ਉਹ ਤੁਸੀਂ ਆਪ ਤਾਂ ਤੁਸੀਂ ਜਾਣਦੇ ਹੋ।
ਜੀ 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 ਜੀ। ਹੂੰ।
ਤੇ ਤੀਜੇ ਨੰਬਰ ਤੇ ਆਹ ਚੀਜ਼ ਹੈ ਜੀ, ਕਾਲੀ ਮਿਰਚ।
ਠੀਕ ਹੈ। ਇਹ ਕਾਲੀ ਮਿਰਚ ਵੀ ਤੁਸੀਂ ਆਪ ਹੀ ਕੁੱਟ ਕੇ ਰੱਖੀ ਹੈ ਜੀ?
ਹਾਂਜੀ ਹਾਂਜੀ, ਕਾਲੀ ਮਿਰਚ ਵੀ ਆਪ ਕੁੱਟ ਕੇ ਰੱਖੀ ਹੈ ਫਰੂਕੀ ਸਾਹਿਬ। ਜਿਹੜੀ ਇਹ ਕਾਲੀ ਮਿਰਚ ਹੈ ਨਾ, ਇਹ ਬਹੁਤ ਵਧੀਆ ਕੰਮ ਕਰਦੀ ਹੈ। ਇਹ ਹਾਰਮੋਨ ਜਿਹੜਾ ਅੰਦਰ ਡਿਸਟਰਬ ਹੋਇਆ ਹੁੰਦਾ ਹਾਰਮੋਨ ਲੈਵਲ, ਇਹਨੂੰ ਪੂਰਾ ਆਪਣੇ ਅਪ ਟੂ ਮਾਰਕ ਲੈ ਕੇ ਆਉਂਦੀ ਜਿੰਨਾ ਚਾਹੀਦਾ ਹੁੰਦਾ।
ਠੀਕ ਹੈ।
ਜਿਹੜਾ ਸ਼ਹਿਦ ਏ, ਸ਼ਹਿਦ ਦਾ ਤੁਹਾਨੂੰ ਪਤਾ ਵੀ ਕਿੰਨੀ ਵਧੀਆ ਚੀਜ਼ ਏ। ਇਹ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਫੂਡ ਹੈਗਾ।
ਠੀਕ ਹੈ।
ਇਹਦੇ ਵਿੱਚ ਇੰਨੀ ਤਾਕਤ ਏ, ਇੰਨੀ ਐਨਰਜੀ ਏ, ਇਹ ਤੁਹਾਡੇ ਸਪਰਮ ਨੂੰ ਵੀ ਗਾੜਾ ਕਰ ਸਕਦਾ। ਹਾਂਜੀ ਹਾਂਜੀ, ਮੇਰਾ ਨੰਬਰ ਅਠਾਨਵੇਂ ਸੱਤ ਸੌ ਪੱਚੀ ਟ੍ਰਿਪਲ ਜ਼ੀਰੋ ਛੱਬੀ ਹੈ। ਮੈਨੂੰ ਕੋਈ ਵੀ ਆ ਕੇ ਮੈਸੇਜ ਕਰ ਸਕਦਾ WhatsApp ਦੇ ਉੱਤੇ। ਜੇ ਅਵੇਲੇਬਲ ਨਹੀਂ ਹੁੰਦੇ ਜਾਂ ਨਹੀਂ ਫੋਨ ਚੱਕਦੇ, ਤੁਸੀਂ ਬੋਲ ਕੇ ਮੈਸੇਜ ਛੱਡ ਦਿਆ ਕਰੋ। WhatsApp ਦੇ ਉੱਤੇ ਬੋਲ ਕੇ ਮੈਸੇਜ ਛੱਡੋਗੇ, ਮੈਂ ਉਹਦਾ ਆਪ ਖੁਦ ਤੁਹਾਡਾ ਮੈਸੇਜ ਸੁਣ ਕੇ ਤੁਹਾਨੂੰ ਜ਼ਰੂਰ ਰਿਪਲਾਈ ਕਰਾਂਗਾ। ਜੋ ਵੀ ਤੁਹਾਡਾ ਕੁਐਸਚਨ ਹੋਏਗਾ, ਤੁਹਾਡੀ ਜੋ ਵੀ ਇਨਕੁਆਇਰੀ ਹੋਏਗੀ, ਉਹਦਾ ਐਡਰੈਸ ਜ਼ਰੂਰ ਕਰਾਂਗੇ। ਦੇਖੋ ਜੀ, ਆਹ ਸਮਾਂ ਬਚਾਉਣ ਲਈ ਆਪਾਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸ਼ਾਰਟ ਕੀਤਾ ਥੋੜ੍ਹਾ ਜਿਹਾ। ਲਸਣ ਦੇ ਜਿਹੜੇ ਹੈਗੇ ਨੇ ਪੀਸ ਕੱਟ ਕੇ ਆ ਰੱਖੇ ਹੋਏ ਜੀ, ਨਿੰਬੂ ਦੇ ਕੱਟ ਕੇ ਇਹ ਰੱਖੇ ਹੋਏ ਨੇ ਜੀ, ਤੇ ਇਹ ਹਲਦੀ ਹੈ ਜੀ, ਓਰੀਜਨਲ ਹਲਦੀ ਜਿਹੜੀ ਉਹਨੂੰ ਕੱਟ ਕੇ ਤੇ ਰੱਖਿਆ ਹੋਇਆ ਜੀ।
ਠੀਕ ਹੈ।
ਹੁਣ ਇਹਨੂੰ ਤਿਆਰ ਕਰਨ ਦਾ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਗਲਾਸ ਪਾਣੀ ਲੈਣਾ ਪੈਣਾ।
ਠੀਕ ਹੈ। ਠੀਕ ਹੈ।
ਇੱਕ ਗਲਾਸ ਪਾਣੀ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਪੈਨ ਦੇ ਵਿੱਚ, ਤੇ ਇਹਨੂੰ ਆਪਾਂ ਪਹਿਲਾਂ ਗਰਮ ਕਰਾਂਗੇ ਜੀ।
ਠੀਕ ਹੈ। ਠੀਕ ਹੈ। ਠੀਕ ਹੋ ਗਿਆ ਜੀ।
ਪਾਣੀ ਦੇ ਵਿੱਚ ਜਿਹੜਾ ਆਪਾਂ ਸਮਾਨ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਆਲਰੇਡੀ, ਇਹਨੂੰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ। ਹੁਣ
ਠੀਕ ਹੈ, ਮਤਲਬ ਇਹਦੇ ਵਿੱਚ ਪਾ ਦੇਣਾ ਜੀ ਸਾਰੀ ਇਕੱਠੀਆਂ ਸਾਰੀਆਂ ਚੀਜ਼ਾਂ।
ਹਾਂਜੀ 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 ਹਾਂਜੀ।
ਠੀਕ ਹੋ ਗਿਆ ਜੀ।
ਦੇਖੋ ਜੀ, ਹਲਦੀ ਆਪਣਾ ਰੰਗ ਹੁਣੇ ਹੀ ਇੱਥੇ ਪਈ ਪਈ ਛੱਡਦੀ ਪਈ ਹੈ। ਦੇਖੋ ਇਹ ਕਿੰਨੀ ਪਿਓਰ ਹੈ ਹਲਦੀ, ਤੇ ਜਿੰਨੀ ਪਿਓਰ ਹਲਦੀ ਹੋਏਗੀ ਉਨੀ ਛੇਤੀ ਇਹ ਤੁਹਾਨੂੰ ਫਾਇਦਾ ਵੀ ਕਰੇਗੀ ਜੀ।
ਠੀਕ ਹੈ।
ਸਾਡਾ ਲਵ ਚਾਰਜਰ ਤਿਆਰ ਹੈ ਤੇ ਆਪਾਂ ਇਹਨੂੰ ਚਾਹ ਪੱਤੀ ਦੀ ਪੌਣੀ ਲੈ ਕੇ ਤੇ ਪੁਣ ਕੇ ਤੇ ਤੁਹਾਨੂੰ ਇਹਦਾ ਟੇਸਟ ਕਰਾਉਂਦੇ।
ਅੱਛਾ ਜੀ।
ਜਿੱਦਾਂ ਫਰੂਕੀ ਸਾਹਿਬ ਇਹਦਾ ਰੰਗ ਬਣਿਆ ਨਾ ਗੋਲਡਨ, ਇਦਾਂ ਹੀ ਇਹਨੇ ਤੁਹਾਡਾ ਸਾਰੀ ਜਿਹੜੀ ਜ਼ਿੰਦਗੀ ਹੈ ਨਾ ਇਹਨੂੰ ਗੋਲਡਨ ਮਤਲਬ ਸੁਨਹਿਰੀ ਬਣਾ ਦੇਣਾ ਬਿਲਕੁਲ।
ਹਾਂਜੀ।
ਸਹੀ ਸਮਾਂ ਇਹਦਾ ਹੈਗਾ ਜੀ ਜਦੋਂ ਸਵੇਰੇ ਆਪਾਂ ਉੱਠਦੇ ਹਾਂ, ਸੁੱਤੇ ਉੱਠਦੇ ਹਾਂ, ਜਦੋਂ ਆਪਾਂ ਖਾਲੀ ਪੇਟ ਹੁੰਦੇ ਹਾਂ।
ਠੀਕ ਹੈ ਜੀ। ਹੂੰ ਹੂੰ ਹੂੰ
ਤੇ ਇਹਦੇ ਵਿੱਚ ਪਾਉਣ ਦਾ ਇੱਕ ਹੋਰ ਤਰੀਕਾ ਹੈਗਾ ਛੋਟਾ ਜਿਹਾ, ਉਹ ਵੀ ਤੁਹਾਨੂੰ ਦੱਸਣ ਲੱਗੇ ਆ।
ਹੂੰ ਹੂੰ
ਇਹਦੇ ਵਿੱਚ ਅਸੀਂ ਕੀ ਐਡ ਕਰਨਾ, ਇਹਦੇ ਵਿੱਚ ਅਸੀਂ ਕਾਲੀ ਮਿਰਚ ਐਡ ਕਰਨੀ ਹੈ। ਕਿੰਨੀ ਕਰਨੀ ਹੈ?
ਕਿੰਨੀ ਕੁ ਜੀ?
ਇੱਕ ਚਮਚੇ ਦਾ ਚੌਥਾ ਹਿੱਸਾ ਜੀ।
ਇੱਕ ਚਮਚੇ ਦਾ ਚੌਥਾ ਹਿੱਸਾ,
ਹਾਂਜੀ ਹਾਂਜੀ, ਬਸ ਇਹਦੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਜੀ।
ਮਤਲਬ ਚੁਟਕੀ ਕੁ।
ਹਾਂ, ਚੁਟਕੀ ਕੁ, ਆਹ ਦੇਖੋ ਇੰਨੀ ਕੁ।
ਠੀਕ ਹੈ।
ਇਹ ਇਹਨੂੰ ਆਪਾਂ ਮਿਲਾ ਲਾਂਗੇ, ਇਹਦੇ ਫਾਇਦੇ ਜਿਹੜੇ ਨੇ ਬਿਲਕੁਲ ਜਿਹਨੂੰ ਕਹਿੰਦੇ ਆਲਮੋਸਟ ਡਬਲ ਹੋ ਜਾਣਗੇ।
ਠੀਕ ਹੈ।
ਇਹ ਇਹਦੇ ਤੋਂ ਬਾਅਦ ਆਪਾਂ ਕੀ ਪਾਣਾ ਜੀ? ਇਹਦੇ ਵਿੱਚ ਸ਼ਹਿਦ ਪਾਣਾ ਜੀ। ਸ਼ਹਿਦ ਕਿੰਨਾ ਕੁ ਪਾਣਾ? ਇੰਨਾ ਕੁ ਬਸ, ਇੱਕ ਚਮਚਾ।
ਠੀਕ ਹੈ।
ਇੱਕ ਚਮਚਾ ਸ਼ਹਿਦ ਪਾਉਣ ਤੋਂ ਬਾਅਦ ਜਦੋਂ ਆਪਾਂ ਇਹਨੂੰ ਸ਼ਹਿਦ ਨੂੰ ਇਹਦੇ ਵਿੱਚ ਮਿਕਸ ਕਰਤਾ ਤੇ ਫਾਰਮੂਲਾ ਤਿਆਰ ਏ। ਤੇ ਹੁਣ ਸਾਡੇ ਫਰੂਕੀ ਸਾਹਿਬ ਇਹਨੂੰ ਪੀ ਕੇ ਤੇ ਆਪਣਾ ਲਵ ਚਾਰਜ ਕਰਕੇ ਸਾਨੂੰ ਦੱਸਣਗੇ ਵੀ ਵਾਕਈ ਚੀਜ਼ ਕਿੱਦਾਂ ਦੀ ਹੈ।
ਹਾਂ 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 ਜੀ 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 ਜੀ
ਇਹ ਤੇ ਇਦਾਂ ਦੀ ਚੀਜ਼ ਬਣੀ ਹੈ ਜੀ, ਇਦਾਂ ਦੀ ਚੀਜ਼ ਬਣੀ ਹੈ ਕਿ ਜਿਹਦੇ ਸਾਨੂੰ ਇੰਨੇ ਵਧੀਆ, ਇੰਨੇ ਪੋਜ਼ਿਟਿਵ ਫੀਡਬੈਕ ਆ ਰਹੇ ਨੇ। ਜਿਹੜੇ ਜਿਹੜੇ ਪੇਸ਼ੈਂਟ ਨੇ ਸਾਡੇ ਯੂਜ਼ ਕੀਤੀ ਹੈ, ਉਹਦੇ ਤਾਰੀਫਾਂ ਕਰਦਾ ਨਹੀਂ ਥੱਕਦਾ ਜੀ।
ਜੀ ਜੀ ਜੀ।
ਉਹ ਕਹਿੰਦਾ ਜੀ ਚੀਜ਼ ਇਹ ਚੀਜ਼ ਐਡੀ ਵਧੀਆ ਬਾ ਕਮਾਲ ਬਣੀ ਹੈ ਕਿ ਇਹਦੇ ਤੋਂ ਬਾਅਦ ਸਾਨੂੰ ਹਸਪੀਟਲ ਜਾਣ ਦੀ ਲੋੜ ਨਹੀਂ ਪਈ, ਕਿਸੇ ਡਾਕਟਰ ਨੂੰ ਮਿਲਣ ਦੀ ਲੋੜ ਨਹੀਂ ਪਈ। ਸਾਡੇ 'ਚ ਇੰਨੀ ਤਾਕਤ, ਇੰਨੀ ਐਨਰਜੀ, ਵੀ ਐਨਰਜੀ ਦਾ ਇੱਕ ਜਿੱਦਾਂ ਕਹਿ ਲਓ ਵੀ ਪਾਵਰ ਹਾਊਸ ਹੁੰਦਾ ਨਾ, ਪਾਵਰ ਹਾਊਸ ਬੰਦਾ ਬਣ ਗਿਆ ਜੀ।
ਹੂੰ।